ਪਟਿਆਲਾ ਦੇ ਨੌਗਾਵਾਂ ਪਿੰਡ ਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਘੋੜਸਵਾਰ ਦੀ ਮੌਤ ਦੀ। ਹਾਂਜੀ, ਘੋੜਸਵਾਰ ਦੀ ਮੌਤ ਬੜੀ ਹੀ ਦੁਖਦਾਇਕ ਤਰੀਕੇ ਨਾਲ ਹੋਈ ਹੈ। ਦੱਸਣ ਮੁਤਾਬਿਕ ਉੱਥੋਂ ਦੇ ਨੌਗਾਵਾਂ ਪਿੰਡ ਦੇ ਸਰਪੰਚ ਨੇ ਇੱਕ ਨਵਾਂ ਘੋੜਾ ਖਰੀਦਿਆ ਸੀ ਤੇ ਉਹਨੇ ਇੱਕ ਘੋੜਸਵਾਰ ਘੋੜੇ ਨੂੰ ਸਿਖਾਉਣ ਦੇ ਲਈ ਬੁਲਾਇਆ ਸੀ ਦੂਜੇ ਰਾਜ ਦੇ ਵਿੱਚੋਂ। ਨਾਲ ਹੀ ਘੋੜਸਵਾਰ ਨੂੰ ਹਲੇ ਕੁਝ ਦਿਨ ਪਹਿਲਾਂ ਹੀ ਘੋੜੇ ਨੂੰ ਨੱਥ ਪਾਈ ਸੀ ਤੇ ਅੱਜ ਉਹ ਘੋੜੇ ਨੂੰ ਸਿਖਲਾਈ ਦੇਣ ਲਈ ਜਦੋਂ ਪਿੰਡ ਦਾ ਗੇੜਾ ਲਾ ਰਿਹਾ ਸੀ ਤੇ ਉੱਥੋਂ ਦੇ ਤਾਲਾਬ ਦੇ ਵਿੱਚ ਘੋੜਾ ਵੜ ਗਿਆ ਤੇ ਉਹਦਾ ਸੰਤੁਲਨ ਵਿਗੜ ਗਿਆ ਤੇ ਘੋੜਸਵਾਰ ਨੇ ਬਹੁਤ ਕੋਸ਼ਿਸ਼ ਕੀਤੀ ਕਿ ਘੋੜਾ ਬਾਹਰ ਆਵੇ, ਪਰ ਘੋੜੇ ਦੀ ਜਦੋਜਹਿਦ ਦੇ ਬਾਅਦ ਵੀ ਘੋੜਾ ਬਾਹਰ ਨਹੀਂ ਨਿਕਲ ਸਕਿਆ ਤੇ ਘੋੜਸਵਾਰ ਦੀ ਮੌਕੇ ਤੇ ਮੌਤ ਹੋ ਗਈ। ਪਿੰਡ ਵਾਲਿਆਂ ਨੇ ਜੋ ਸੀਸੀਟੀਵੀ ਦੇ ਵਿੱਚ ਪਤਾ ਲੱਗ ਰਿਹਾ, ਬਹੁਤ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਘੋੜਸਵਾਰ ਦੀ ਮੌਤ ਹੋ ਗਈ। ਹੁਣ ਦੇਖਣਾ ਹੋਵੇਗਾ ਪੁਲਿਸ ਇਸ ਤੇ ਕਿਸ ਤੇ ਕਾਰਵਾਈ ਕਰਦੀ ਹੈ, ਘੋੜਸਵਾਰ ਨੂੰ ਇਨਸਾਫ ਕਿੰਨਾ ਚਿਰ 'ਚ ਮਿਲਦਾ ਹੈ। ਪਟਿਆਲਾ ਤੋਂ ਕੈਮਰਾਮੈਨ ਰਕੇਸ਼ ਦੇ ਨਾਲ ਦਮਨ ਸੰਧੂ ਦੀ ਰਿਪੋਰਟ।